ਅੱਜ ਥਾਣਾ ਮਜੀਠਾ ਤੇ ਥਾਣਾ ਕੱਥੂ ਨੰਗਲ ਦੇ ਕਈ ਪਿੰਡਾਂ ਦੇ ਵਿੱਚ ਇੱਕ ਬਹੁਤ ਮੰਦਭਾਗੀ ਦੁਖਦਾਇਕ ਘਟਨਾ ਘਟੀ ਕਿ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੁਣ ਤੱਕ ਜੋ ਸਾਡੇ ਕੋਲ ਰਿਪੋਰਟ ਹੈ, 17 ਦੇ ਕਰੀਬ ਅਣਹੋਈਆਂ ਮੌਤਾਂ ਹੋਈਆਂ। ਜਿਹੜੇ ਪਿੰਡ 'ਚ ਆਪਾਂ ਗੁਰੂ ਘਰ 'ਚ ਖੜੇ ਆ, ਇਸ ਪਿੰਡ ਦੀਆਂ ਘੱਟੋ ਘੱਟ ਇਸੇ ਪਿੰਡ ਦੀਆਂ 5 ਤੋਂ 6 ਮੌਤਾਂ ਇਸੇ ਪਿੰਡ ਦੀਆਂ ਨੇ, ਭੰਗਾਲੀ ਦੀਆਂ ਨੇ 5, ਹਰੀਏਵਾਲ ਦੀਆਂ ਨੇ, ਤਲਵੰਡੀ ਦੀਆਂ ਨੇ। ਸੋ ਇੱਕ ਮਤਲਬ ਕਤਲ ਹੀ ਨੇ ਅਸਲ 'ਚ, ਇਹ ਮੌਤਾਂ ਨਹੀਂ। ਕਿ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਹਾਂ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ, ਚੇਨ ਦਾ ਪਤਾ ਲੱਗੀ ਜਾਂਦਾ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ। ਦਿੱਲੀ ਤੱਕ ਵੀ ਤਾਰ ਜੁੜੇ ਨੇ, ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ। ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ, ਭਾਵੇਂ ਕੋਈ ਪਾਵਰਫੁਲ ਹੋਵੇ, ਭਾਵੇਂ ਪਾਵਰਫੁਲ ਰਿਹਾ ਹੋਵੇ, ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਾਟਐਵਰ, ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਬਹੁਤ ਹੀ ਗਰੀਬ ਘਰਾਂ ਦੇ ਕੱਲੇ ਕੱਲੇ ਕਮਾਊ ਸੀ ਲਗਭਗ, ਛੋਟੇ ਛੋਟੇ ਬੱਚੇ, ਉਹਨਾਂ ਦੀਆਂ ਕਿਸੇ ਦੀ ਮਾਂ, ਕਿਸੇ ਦੀ ਦਾਦੀ, ਕਿਸੇ ਦੀ ਭੈਣ, ਉਹਨਾਂ ਦੇ ਅੱਥਰੂ ਜਿਹੜੇ ਉਹ ਦੇਖੇ ਨਹੀਂ ਜਾ ਰਹੇ। ਪੈਸੇ ਨਾਲ ਕੋਈ ਜਾਨ ਤਾਂ ਨਹੀਂ ਵਾਪਸ ਲੈ ਸਕਦੇ, ਪਰ ਕਿਉਂਕਿ ਉਹ ਪਰਿਵਾਰ ਹੈਂਡ ਟੂ ਮਾਊਥ ਨੇ, ਜਿਹੜੇ ਅੱਜ ਹੀ ਕਮਾਉਂਦੇ ਸੀ, ਅੱਜ ਹੀ ਸ਼ਾਮ ਨੂੰ ਖਾਂਦੇ ਸੀ, ਉਹ ਜੀ ਚਲੇ ਗਏ। 10-10 ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹ ਵੀ ਅਸੀਂ ਜਿਹੜਾ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੇ ਉਹ ਲੈ ਕੇ ਡੀਸੀ ਸਾਹਿਬ ਨੂੰ ਕਹਿਤਾ, ਕੱਲ੍ਹ ਤੱਕ ਮੇਰੇ ਕੋਲ ਫਾਈਲਾਂ ਆ ਜਾਣਗੀਆਂ ਸਾਰਿਆਂ ਦੀਆਂ। ਕਈਆਂ ਦੇ ਬੱਚੇ ਛੋਟੇ ਆ, ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜ੍ਹਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਣਗੇ। ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ, ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ। ਤੇ ਇੱਕ ਬੱਚੇ ਨੇ ਪਲੱਸ 2 ਕੀਤੀ ਹੋਈ ਹੈ, ਨੌਕਰੀ ਤਾਂ ਉਹਨੂੰ ਦੇ ਸਕਦੇ ਹਾਂ ਉਹਨੇ, ਪਰ ਮੈਂ ਕਿਹਾ ਵੀ ਜੇ 2 ਸਾਲ 3 ਸਾਲ ਦੇ ਵਿੱਚ ਬੀਏ ਹੋ ਜੂਗੀ ਤਾਂ ਜ਼ਿਆਦਾ ਵੱਡੀ ਨੌਕਰੀ ਮਿਲ ਜੂਗੀ, ਫਿਰ ਅੱਗੇ ਜ਼ਿਆਦਾ ਚਾਂਸ ਤਰੱਕੀਆਂ ਦੇ ਵੀ ਰਹਿੰਦੇ ਆ। ਸੋ ਬਿਲਕੁਲ ਇਹ ਕਿਸੇ ਵੀ ਪਰਿਵਾਰ ਦਾ ਚੁੱਲ੍ਹਾ ਜਿਹੜਾ ਉਹ ਅਸੀਂ ਬੁਝਣ ਨਹੀਂ ਦੇਵਾਂਗੇ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜੋ ਫੜੇ ਨੇ ਹੁਣ ਤੱਕ, ਉਹ ਤੋਂ ਗਾਹਾਂ ਚੇਨ ਜੁੜੀ ਜਾਂਦੀ ਹੈ ਅੱਗੇ ਕੜੀਆਂ ਕਿੱਥੇ ਤੱਕ। 600 ਲੀਟਰ ਦਾ ਆਨਲਾਈਨ ਆਰਡਰ ਕੀਤਾ ਹੋਇਆ ਸੀ, ਮੈਥੇਨੋਲ ਸੀ ਇਹ। 600 ਲੀਟਰ ਦਿੱਲੀ ਤੋਂ ਆਰਡਰ ਕੀਤਾ ਹੋਇਆ ਸੀ। ਹੋਰ ਇਹ ਮੈਥੇਨੋਲ ਸੀ। ਕਈ ਵਾਰੀ ਉਹ ਮੈਨੂੰ ਦੱਸਿਆ ਪਿੰਡ ਵਾਲਿਆਂ ਨੇ ਕਿ ਕੱਲੀ ਕੱਲੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਕਿਸਮਤ ਕਹਿ ਕੇ ਜਾਂ ਰੱਬ ਦਾ ਭਾਣਾ ਮੰਨ ਕੇ ਬਹਿ ਜਾਂਦੇ, ਪਰ ਹੁਣ 17 ਜਦੋਂ ਇਕੱਠੀਆਂ ਹੀ ਪਿੰਡਾਂ 'ਚ, ਚਾਰ ਪੰਜ ਪਿੰਡਾਂ 'ਚ ਹੋਈਆਂ, ਤਾਂ ਹੁਣ ਇਹ ਮਾਮਲਾ ਉੱਭਰ ਕੇ ਸਾਹਮਣੇ ਆਇਆ ਤੇ ਬਿਲਕੁਲ ਨਾਲ ਖੜਾਂਗੇ ਪਰਿਵਾਰ ਦੇ। ਇਸ ਤੋਂ ਪਹਿਲਾਂ ਜਦੋਂ ਤਰਨਤਾਰਨ ਦੇ ਨੇੜੇ ਤੇ ਉਧਰ ਜੰਡਿਆਲਾ ਗੁਰੂ ਦੇ ਪਿੰਡਾਂ 'ਚ 150 ਮੌਤਾਂ ਹੋਈਆਂ ਸੀ, ਬਿਲਕੁਲ ਸੇਮ ਲੱਛਣ ਉਹੀ ਨੇ। ਪਹਿਲਾਂ ਅੱਖਾਂ ਦੀ ਨਿਗਾਹ ਜਾਂਦੀ ਹੈ, ਫਿਰ ਮੂੰਹ ਚੋਂ ਝੱਗ ਆਉਂਦੀ ਹੈ। ਕਈ ਤਾਂ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਮੇਰੇ ਕੋਲੇ 9 ਵਜੇ ਤੱਕ ਬੈਠਾ ਰਿਹਾ, 10 ਕੁ ਵਜੇ ਮੇਰੇ ਕੋਲੋਂ ਗਿਆ, 9 ਵਜੇ ਮੇਰੇ ਕੋਲ ਆਇਆ ਸੀ, 10 ਕੁ ਵਜੇ ਗਿਆ ਤੇ ਸ਼ਾਮ 5 ਵਜੇ ਮੌਤ ਹੋ ਗਈ। ਉਹ ਉਦੋਂ ਤੱਕ ਸਰੀਰ ਜਿਹੜਾ ਉਹਦਾ ਉਹ ਜ਼ਹਿਰ ਬ੍ਰੇਨ ਤੱਕ ਚਲੀ ਗਈ। ਸੋ ਬਹੁਤ ਮੰਦਭਾਗੀ ਘਟਨਾ ਹੈ ਔਰ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਇਹ ਵੀ ਹੈਗਾ ਕਿ ਜ਼ਹਿਰਾਂ ਜਿਹੜੀਆਂ ਵੰਡ ਰਹੇ ਨੇ ਔਰ ਜੋ ਮੈਥੇਨੋਲ ਨੂੰ ਡਿਲੂਟ ਕਰਕੇ ਉਹ ਥੈਲੀਆਂ 'ਚ ਪਾ ਲੈਂਦੇ ਨੇ, ਪੈਕਟ ਜਿਹੇ ਬਣਾ ਲੈਂਦੇ, ਉਹਦੀ ਕੋਈ ਡਿਗਰੀ ਨਹੀਂ ਚੈੱਕ ਕਰਦਾ, ਉਹਦੀ ਕੋਈ ਕੁਝ ਨਹੀਂ, ਉਹ ਤਾਂ ਬਸ 10 ਤੋਂ 20 ਰੁਪਈਆਂ, 10 ਤੋਂ 20 ਰੁਪਈਆਂ ਦਾ ਉਹ ਉਹਨਾਂ ਨੂੰ ਦਿੰਦੇ ਆ। ਸੋ ਮਤਲਬ ਕੋਈ ਐਡਾ ਵੱਡਾ, ਪਰ ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੋਣੀ ਤਾਂ ਮਾਫੀਆ ਬਣ ਜਾਂਦਾ ਫਿਰ। ਤੇ ਇਹਨੂੰ ਅਸੀਂ ਸਾਡੇ ਐਕਸਾਈਜ਼ ਦੇ ਸਾਰੇ ਅਫਸਰ ਨੇ, ਦੋ ਅਸੀਂ ਐਕਸਾਈਜ਼ ਦੇ ਇੱਕ ਇੰਸਪੈਕਟਰ ਨੂੰ ਤੇ ਐਕਸਾਈਜ਼ ਨਾਲ ਸੰਬੰਧਿਤ ਹੋਰ ਅਫਸਰਾਂ ਨੂੰ ਦੋ ਨੂੰ ਅਸੀਂ ਸਸਪੈਂਡ ਵੀ ਕੀਤਾ। ਤੇ ਐਕਸਾਈਜ਼ ਦਾ ਇੱਕ ਤਾਂ ਇੱਥੋਂ ਦੇ, ਇੱਕ ਤਾਂ ਆਪਣਾ ਜੋਰਵਾਲ ਜੀ ਹੋਣਗੇ, ਇੱਕ ਤਾਂ ਇੱਥੋਂ ਦੇ ਜਿਹੜੇ ਇੰਸਪੈਕਟਰ ਨੇ, ਐਕਸਾਈਜ਼ ਇੰਸਪੈਕਟਰ ਜਿਨ੍ਹਾਂ ਦੇ ਏਰੀਆ ਹੁੰਦਾ, ਇੱਕ ਜਿਹੜੇ ਅੰਮ੍ਰਿਤਸਰ ਨਾਲ ਰਿਲੇਟਡ ਐਕਸਾਈਜ਼ ਦੇਖਦੇ ਆ, ਹਾਂਜੀ, ਲੋਕਲ ਡੀਐਸਪੀ ਵੀ ਜਿਹੜੇ ਆ ਉਹਨਾਂ ਨੂੰ ਵੀ ਅਸੀਂ, ਕਿਉਂਕਿ ਇਹ ਕੰਮ ਦੇਖੋ ਪੁਲਿਸ ਦੀ ਜਾਂ ਬਿਊਰੋਕ੍ਰੇਸੀ ਦੀ ਜਾਂ ਪੋਲੀਟੀਕਲ ਸ਼ਹਿ ਤੋਂ ਬਿਨਾਂ ਤਾਂ ਹੋ ਨਹੀਂ ਸਕਦਾ। ਐਂ ਕੌਣ ਹੈ ਸੜਕਾਂ ਤੇ ਲਈ ਫਿਰਦਾ ਹੋਊਗਾ ਜੀ? ਕੋਈ ਨਾ ਕੋਈ ਤਾਂ ਉਹਦਾ ਆਕਾ, ਕੋਈ ਮਾਈ ਬਾਪ ਹੁੰਦਾ ਹੈ।
ਸਖਤਾਈ ਤਾਂ ਦੇਖੋ ਇਸ ਮਾਮਲੇ 'ਚ ਬਹੁਤ ਜ਼ਿਆਦਾ ਹੈ। ਕਈ ਵਾਰੀ ਇਲਿਸਿਟ ਲਿਕਰ ਤੁਹਾਡੇ ਵੱਲੋਂ ਫੜੀ ਗਈ ਹੈ, ਲੇਕਿਨ ਇਸ ਦੇ ਬਾਵਜੂਦ ਇਹ ਕਾਰਟਲ ਜਿਹੜਾ ਚੱਲ ਕਿਵੇਂ ਰਿਹਾ ਹੈ, ਖਾਸ ਕਰ ਇਸ
ਉਹੀ ਹੈ ਨਾ ਜੀ, ਦੇਖੋ ਜੜਾਂ, ਦੇਖੋ ਇਹ ਬਾਰਡਰ ਏਰੀਏ 'ਚ ਇਹ ਹੈ, ਬਾਰਡਰ ਏਰੀਏ ਦੇ ਵਿੱਚ ਨਹੀਂ ਡਰੱਗਸ ਵੀ ਹੈ, ਵਿੱਚ ਆਹ ਵੀ ਹੈ, ਤੋ ਬਾਰਡਰ ਏਰੀਏ 'ਚ ਥੋੜਾ ਜ਼ਿਆਦਾ ਇਸ ਤਰ੍ਹਾਂ ਦਾ ਹੁੰਦਾ ਕਿਉਂਕਿ ਇਹ ਜੜ੍ਹਾਂ ਡੂੰਘੀਆਂ ਨੇ। ਮੈਂ ਤੁਹਾਨੂੰ ਦੱਸੀ ਨਾ ਕਿ ਤੇ ਅਸੀਂ ਜੜ੍ਹਾਂ ਤੱਕ ਹੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਪੱਤਿਆਂ ਤੇ ਸਪਰੇਅ ਕਰੀ ਜਾਈਏ, ਸਿਉਂਕ ਜੜ੍ਹਾਂ 'ਚ ਹੋਵੇ, ਉਹਦਾ ਕੀ ਫਾਇਦਾ?
ਨੈਕਸਸ ਕਿੱਡਾ ਕੁ ਵੱਡਾ ਸਮਝਦੇ ਹੋ?
ਦੇਖੋ, ਹਜੇ ਤੱਕ 10 ਬੰਦੇ ਫੜੇ ਗਏ ਨੇ, ਜਿਨ੍ਹਾਂ ਚੋਂ ਕੁਝ ਗਾਹਾਂ ਅੱਗੇ ਨਾਂ ਲੈ ਰਹੇ ਨੇ, ਉਹ ਮੈਂ ਇੱਥੇ ਦੱਸ ਨਹੀਂ ਸਕਦਾ। ਮਤਲਬ ਹੋ ਸਕਦਾ ਕੋਈ ਕਿਸੇ ਵੱਡੇ ਲੈਵਲ ਤੱਕ ਦੇ ਅਫਸਰਾਂ ਚ ਜਾਂ ਵੱਡੇ ਜਿਹੜੇ ਨੇ, ਉਹਨਾਂ ਦਾ ਵੀ ਸ਼ਾਇਦ ਵਿੱਚ ਆ ਜਾਏ ਕੋਈ।
ਸੀਐਮ ਸਾਹਿਬ, ਪੂਰੇ ਪੰਜਾਬ 'ਚ ਫੈਲਿਆ ਸਰ,
ਆਪ ਥੋੜੀ ਆਉਂਦੇ, ਦੇਖੋ, ਆਪ ਥੋੜੀ ਆਉਂਦੇ ਵੇਚਣ।
ਸਭ ਪਿੰਡ ਵਾਲੇ
ਫੈਕਟਰੀਆਂ ਜਿਹੜੀਆਂ
ਪੂਰੇ ਪੰਜਾਬ 'ਚ ਫੈਲਿਆ ਹੋਇਆ ਜੀ।
ਕਹਿ ਰਹੇ ਆ ਕਿ ਜਦੋਂ ਸ਼ਿਕਾਇਤਾਂ ਹੀ ਕਰਦੇ ਆ।
ਤੇ ਉਹ ਫੈਕਟਰੀਆਂ ਕੌਣ ਚਲਾ ਲੂਗਾ ਜੀ ਐਂ? ਉਹ ਤਾਂ ਕੋਈ ਨਾ ਕੋਈ ਤਾਂ ਉਹਨੂੰ ਬਿਊਰੋਕ੍ਰੇਸੀ ਜਾਂ ਫਿਰ ਜਿਹੜੀ ਪੋਲਿਟਿਕਸ ਦੇ ਵੱਲੋਂ ਸ਼ਾਇਦ ਹੁੰਦੀ।
ਸਰ, ਇਹ ਪੂਰੇ ਪੰਜਾਬ 'ਚ ਫੈਲਿਆ ਹੋਇਆ ਜੀ ਇਹ ਸਿਸਟਮ, ਪੂਰੇ ਪੰਜਾਬ 'ਚ ਨੱਥ ਪਾਓਗੇ ਜੀ?
ਸਰ, ਬੱਸਾਂ 'ਚ ਟਰਾਂਸਪੋਰਟ ਹੁੰਦੀ ਸੀਗੀ ਇਹਦੇ ਨਾਲ? ਬੱਸਾਂ 'ਚ ਟਰਾਂਸਪੋਰਟ ਹੋ ਰਹੀ ਸੀਗੀ ਇਹ as a courier service, ਥੋੜੇ ਜਿਹੇ ਪੈਸੇ ਦੇ ਕੇ ਉਹ ਬੱਸਾਂ 'ਚ ਟਰਾਂਸਪੋਰਟ ਕਰ ਰਹੇ ਸੀਗੇ।
ਨਹੀਂ, ਉਹ ਜਿਉਂ ਜਿਉਂ ਸਾਨੂੰ ਦੇਖੋ ਪਤਾ ਲੱਗੀ ਜਾਊਗਾ ਸਾਰਾ ਕੁਝ ਸਾਨੂੰ, ਤਾਂ ਅਸੀਂ ਇਸ ਮਾਮਲੇ 'ਚ, ਕਿਉਂਕਿ ਇੱਕ ਤਾਂ ਯੁੱਧ ਵਾਲੇ ਇਧਰੋਂ ਜਿਹੜਾ ਬਾਰਡਰ ਦਾ ਏਰੀਆ ਹੈ, ਬਾਰਡਰ ਤੇ ਤਣਾਅ ਹੈ, ਬਲੈਕ ਆਊਟ ਵੀ ਮਤਲਬ ਹਰ ਰੋਜ਼ ਵਾਂਗੂ ਹੀ ਇਹਨਾਂ ਏਰੀਆ 'ਚ ਹੁੰਦਾ ਹੈ। ਸੋ ਪੁਲਿਸ ਦਾ ਥੋੜਾ ਧਿਆਨ ਉਧਰ ਵੀ ਹੋ ਜਾਂਦਾ ਕਈ ਵਾਰੀ, ਪਰ ਉਹ ਫਿਰ ਇਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਆ ਕਿ ਹੁਣ ਥੋੜਾ ਜਿਹਾ ਬੈਕਗ੍ਰਾਉਂਡ ਤੇ ਕੋਈ ਹੋਰ ਇਹਨੂੰ ਚਲਾਉਣ ਵਾਲਾ ਕੋਈ ਆਕਾ ਹੋਵੇ, ਸਖਤ ਕਾਰਵਾਈ।
ਥਰੀਏਵਾਲ ਚ ਪਰਿਵਾਰਾਂ ਦਾ ਕਹਿਣਾ ਕਿ ਅੱਜ ਨਹੀਂ, ਬੜੇ ਸਾਲਾਂ ਤੋਂ ਸ਼ਰਾਬ ਵੇਚ ਰਹੇ ਸੀ ਪਰਿਵਾਰ।
ਸਰ, ਜੋ ਪਿੰਡ ਵਾਲੇ ਆ, ਉਹਨਾਂ ਦੀ ਸ਼ਿਕਾਇਤ ਹੈ।
ਮੈਂ ਦੱਸਿਆ, ਮੈਨੂੰ ਪਿੰਡ ਵਾਲਿਆਂ ਨੇ ਵੀ ਦੱਸਿਆ ਕਿ ਮਤਲਬ ਪਹਿਲਾਂ ਇੱਕ ਇੱਕ ਮੌਤ ਹੋ ਜਾਂਦੀ ਸੀ ਤਾਂ ਉਹਨੂੰ ਰੱਬ ਦਾ ਭਾਣਾ ਮੰਨ ਲਿਆ ਜਾਂਦਾ ਸੀ। ਹੁਣ ਜਦੋਂ ਇਕੱਠੀਆਂ ਇੱਕ ਪੂਰੀ ਖੇਪ ਹੀ ਕੋਈ ਜ਼ਹਿਰੀਲੀ ਆ ਗਈ, ਉਹਦੇ ਨਾਲ ਪਤਾ ਲੱਗਿਆ ਮਸਲਾ ਬਣ ਗਿਆ। ਅਸੀਂ ਇਹਦੀ ਜੜ ਤੱਕ ਜਾਵਾਂਗੇ।
ਸਰ, ਪਿੰਡ ਵਾਲੇ ਕਹਿ ਰਹੇ ਆ ਕਿ ਜਦੋਂ ਸ਼ਿਕਾਇਤ ਕਰਦੇ ਸੀਗੇ ਅਸੀਂ ਪੁਲਿਸ 'ਚ ਜਾ ਕੇ, ਤਾਂ ਪਿੰਡ ਵਾਲੇ ਹੀ ਜੋ ਕੀ ਉਹਨਾਂ ਨੂੰ ਛੁਡਾ ਕੇ ਲੈ ਜਾਂਦੇ ਸੀਗੇ, ਜੋ ਮੋਤਬਾਰ ਜੋ ਹੈ ਕਹਿ ਰਹੇ।
ਆਹੀ ਤਾਂ ਫਿਰ ਦੇਖੋ, ਆਹੀ ਤਾਂ ਦੇਖੋ, ਗੁਰਦੁਆਰਾ ਸਾਹਿਬ 'ਚ ਵੀ ਅਨਾਉਂਸਮੈਂਟ ਕਰ ਰਹੇ ਹਾਂ ਹੁਣ ਅਸੀਂ ਡਰੱਗ ਦੇ ਮਾਮਲੇ 'ਚ ਕਿ ਭਾਈ ਜੇ ਕੋਈ ਪਿੰਡ ਦਾ ਬੰਦਾ ਫੜਿਆ ਜਾਂਦਾ ਨਸ਼ੇ ਵੇਚਦਾ, ਉਹਦੀ ਕੋਈ ਜ਼ਮਾਨਤ ਕਰਾਉਣ ਨਾ ਜਾਵੇ, ਉਹਦੇ ਮਗਰ ਕੋਈ ਜਾਵੇ ਨਾ, ਤਾਂ ਇਹ ਨਹੀਂ ਤਾਂ ਉਹਦਾ ਸਮਾਜਿਕ ਬਾਈਕਾਟ ਕੀਤਾ ਜਾਵੇ।
ਇਹਨਾਂ ਲੋਕਾਂ ਪਿੱਛੇ ਵੀ ਕੋਈ ਸਿਆਸੀ ਤਾਕਤ ਸੀ, ਪਿੰਡ ਵਾਲਿਆਂ ਦਾ ਕਹਿਣਾ, ਪਿੰਡ ਦੀ ਹੀ।
ਇਹ ਤਾਂ ਲੱਗ ਜੂਗਾ ਪਤਾ ਜੀ, ਜਦੋਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂਗਾ ਬਿਲਕੁਲ।
ਨਹੀਂ, ਕੁਝ ਕਹਿ ਰਹੇ ਕਿ ਸੀਨੀਅਰ ਲੈਵਲ ਤੇ ਕੁਝ ਇਹੋ ਜਿਹੇ ਪੋਲੀਟੀਸ਼ੀਅਨਸ ਨੇ ਜਿਨ੍ਹਾਂ ਦੀ ਕੁਝ ਸ਼ਾਇਦ।
ਕਹਿੰਦੇ ਲੰਬੇ ਸਮੇਂ।
ਮੈਂ ਤੁਹਾਨੂੰ ਦੱਸਿਆ ਕਿ ਇਹ ਦੇਖੋ, ਇਹ ਬਿਊਰੋਕ੍ਰੇਸੀ ਜਾਂ ਪੁਲਿਸ ਜਾਂ ਪੋਲਿਟਿਕਸ, ਇਹਨਾਂ ਦੇ ਕਿਸੇ ਨਾ ਕਿਸੇ ਦੇ ਸਹਿਯੋਗ ਤੋਂ ਬਿਨਾਂ ਕੰਮ ਚੱਲ ਹੀ ਨਹੀਂ ਸਕਦਾ।
ਕੌਣ ਸੀਗੇ ਸਰ ਕੁਝ?
ਹੁਣ ਅੱਜ ਤਾਂ ਮੈਂ ਦੱਸ ਨਹੀਂ ਸਕਦਾ, ਇੱਕ ਮਿੰਟ, ਇਹ ਜਾਂਚ ਕਰਕੇ ਤੁਹਾਨੂੰ ਜਿਸ ਜਿਸ ਦਿਨ ਹੋ ਗਿਆ ਸਾਰਾ ਕੁਝ, ਉਸ ਦਿਨ ਦੱਸ ਦਾਂਗੇ ਪਰਚਾ ਦਰਜ। ਦਿੱਲੀ ਦਾ ਤਾਂ ਪਤਾ ਹੀ ਲੱਗ ਗਿਆ, ਦਿੱਲੀ ਤਾਂ ਚਲੇ ਗਏ ਸਾਡੇ।
ਸੀਐਮ ਸਾਹਿਬ, ਜਿਸ ਤਰੀਕੇ ਨਾਲ ਇਸ ਇਲਾਕੇ 'ਚ ਬਹੁਤ ਜ਼ਿਆਦਾ ਨੈਕਸਸ ਚੱਲਦਾ, ਅੰਮ੍ਰਿਤਸਰ ਦੇ ਵੀ ਕਾਫੀ ਰਿਮੋਟ ਏਰੀਆਜ਼ ਨੇ ਜਿੱਥੇ ਆਏ ਦਿਨ ਐਕਟੀਵਿਟੀ ਹੁੰਦੀ ਹੈ, ਹੁਣ ਪ੍ਰੋਪਰ ਚੈੱਕਅਪ ਕਰਨ ਦੀ ਲੋੜ ਹੈ ਕਿਉਂਕਿ
ਨਹੀਂ, ਬਿਲਕੁਲ, ਅਸੀਂ not only Amritsar ਜਾਂ ਵੀ ਜਿੱਥੇ ਘਟਨਾ ਹੋ ਗਈ ਉੱਥੇ ਹੀ, ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਚੈੱਕਅਪ ਇਹ ਮਾਰਾਂਗੇ, ਚੈੱਕਅਪ ਪੂਰਾ ਸਕੈਨ ਕਰਕੇ ਕਿ ਜਿੱਥੇ ਕੋਈ ਐਦਾਂ ਦਾ ਕੰਮ ਚੱਲਦਾ, ਉਹਨਾਂ ਨੂੰ ਵਾਰਨਿੰਗ ਵੀ ਦੇ ਕੇ ਪਹਿਲਾਂ। ਤੇ ਅਸੀਂ ਜਿਸ ਤਰ੍ਹਾਂ ਡਰੱਗਸ ਦੇ ਵਿੱਚ ਉਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਤਾਂ ਨਸ਼ੇ ਦੇ ਵਿੱਚ ਇਹ ਵੀ ਤਾਂ ਹੁੰਦਾ ਜ਼ਹਿਰ ਜਿਹੜੀ ਵੰਡੀ ਜਾਂਦੇ ਆ। ਸੋ ਸਖਤ ਕਾਰਵਾਈ ਹੋਊਗੀ, ਪਰਿਵਾਰਾਂ ਦੇ ਨਾਲ ਖੜਾਂਗੇ ਔਰ ਇਹੀ ਕੁਝ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਅੱਜ ਗੁਰੂ ਘਰ ਖੜੇ ਹਾਂ ਕਿ ਪ੍ਰਮਾਤਮਾ ਜਿਹੜੇ ਚਲੇ ਗਏ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਜਿਹੜੇ ਉਹਨਾਂ ਦੇ ਪਿੱਛੇ ਪਰਿਵਾਰ ਨੇ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਅਰਦਾਸ ਇਹੀ ਕਰਦੇ ਹਾਂ ਕਿ ਵੈਸੇ ਪੰਜਾਬ ਦੀ ਧਰਤੀ ਤੇ ਲੋਕ ਇੰਨੇ ਦਰਿਆ ਦਿਲ ਨੇ, ਉਹ ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦੇ, ਪਰ ਸਰਕਾਰਾਂ ਨਾਲ ਖੜਨਗੀਆਂ, ਸੱਚੇ ਦਿਲੋਂ ਇਹਨਾਂ ਦੇ ਪਰਿਵਾਰਾਂ ਦੇ ਨਾਲ ਖੜਾਂਗੇ। ਕੋਈ ਵੀ ਕਾਗਜ਼ ਪੱਤਰ ਦੀ ਜਾਂ ਕੋਈ ਸਾਈਨ ਕਰਾਉਣ ਦੀ ਉਹਦੇ ਵਾਸਤੇ ਖੱਜਲ ਖੁਆਰ ਹੋਣ ਅੰਮ੍ਰਿਤਸਰ ਜਾ ਕੇ, ਇਹ ਵੀ ਨਹੀਂ, ਅਸੀਂ ਅਫਸਰ ਘਰੇ ਆਉਣਗੇ ਇਹਨਾਂ ਦੇ, ਕੱਲੇ ਕੱਲੇ ਦੀ ਫਾਈਲ ਬਣਾ ਕੇ ਲੈ ਕੇ।
ਮਾਨ ਸਾਹਿਬ, ਥੀਏਵਾਲ ਪਿੰਡ ਮੈਂ ਗਿਆ, ਕਹਿੰਦੇ ਪਿਛਲੇ 40-45 ਸਾਲਾਂ ਤੋਂ ਇੱਥੇ ਜਿਹੜੀ ਸ਼ਰਾਬ ਉਹ ਵੇਚੀ ਜਾ ਰਹੀ ਸੀ। ਥੀਏਵਾਲ ਪਿੰਡ ਦੇ ਬਿਲਕੁਲ ਸਾਹਮਣੇ ਕੇਵਲ ਸੜਕ ਪਾਰ ਕਰਨੀ ਹੈ, ਪੁਲਿਸ ਚੌਂਕੀ ਹੈ ਪੰਗਾਲੀ। ਕੀ ਪੁਲਿਸ ਨੂੰ ਇੰਨੀ ਨਜ਼ਦੀਕ ਨਹੀਂ ਪਤਾ ਲੱਗਿਆ ਕਿ ਨਸ਼ਾ ਵੇਚਿਆ
ਇਹੀ ਤਾਂ ਦੁੱਖ ਹੈ ਨਾ, 40-45 ਸਾਲਾਂ ਤੋਂ ਮਤਲਬ ਜਿਹੜਾ ਲੱਗਿਆ ਹੋਇਆ ਸਿਉਂਕ ਹੈ, ਉਹ ਹੁਣ ਕਰ ਤਾਂ ਰਹੇ ਹਾਂ ਅਸੀਂ ਆਪਣੇ ਵੱਲੋਂ ਤਾਂ, ਪਰ ਉਦੋਂ ਦੇ ਜਿਹੜਾ ਹਲਕਾ ਪੈਂਦਾ ਉਹਨਾਂ ਦਾ ਨਾਂ ਤਾਂ ਸਮਗਲਿੰਗ ਤੇ ਵਿੱਚ ਜ਼ਮਾਨਤ ਤੇ ਨੇ। ਉਹ ਤਾਂ ਇੱਥੇ ਆ ਕੇ ਮਤਲਬ ਅਫਸੋਸ ਵੀ ਕਰਕੇ ਗਏ ਨੇ, ਉਹ ਤਾਂ ਜ਼ਮਾਨਤਾਂ ਤੇ ਆਪ ਜ਼ਮਾਨਤਾਂ ਤੇ ਨੇ ਸਮਗਲਿੰਗ 'ਚ, ਉਹਨਾਂ ਦਾ ਕੇਸ ਚੱਲਦੇ ਸੁਪਰੀਮ ਕੋਰਟਾਂ 'ਚ। ਸੋ ਇਹ ਮਤਲਬ ਜਦੋਂ ਬਾਗ ਦਾ ਮਾਲੀ ਬੇਈਮਾਨ ਹੋ ਜੇ, ਫਿਰ ਬਾਗ ਦੀ ਰਾਖੀ ਕੌਣ ਕਰੂਗਾ ਜੀ? ਬਾਗ ਤਾਂ ਉੱਜੜਨਗੇ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਮਤਲਬ ਇਸ ਤੋਂ ਪਹਿਲਾਂ ਕਿ ਹੋਰ ਵੱਡੀਆਂ ਘਟਨਾਵਾਂ ਜਾਂ ਕੋਈ ਹੋਰ ਜ਼ਿਆਦਾ ਨੁਕਸਾਨ ਜਾਨੀ ਤੌਰ ਤੇ ਹੋਵੇ, ਅਸੀਂ ਉਹਨਾਂ ਤੇ ਪਹਿਲਾਂ ਹੀ ਨੱਥ ਪਾ ਲਈਏ।